ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਕਿ ਹੋਲੇ ਮਹੱਲੇ ਨੂੰ ਮਨਾਉਂਦਿਆਂ ਅੱਜ ਸੰਗਤਾਂ ਦੇ ਜੋ ਕਿ ਇਕੱਤਰ ਇਕੱਠ ਹੋਇਆ ਹੈ। ਮੈਂ ਇਹਨਾਂ ਸੰਗਤਾਂ ਦਾ ਬਹੁਤ ਹੀ ਧੰਨਵਾਦ ਕਰਦਾ, ਛੋਟੇ ਛੋਟੇ ਬੱਚਿਆਂ ਦਾ, ਜਿਨ੍ਹਾਂ ਨੇ ਕਿ ਆਪਣਾ ਨਿੱਕੇ ਨਿੱਕੇ ਹੱਥਾਂ ਨਾਲ ਗੁਰੂ ਘਰ ਦੀ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ ਹੈ। ਅਸੀਂ ਬਹੁਤ ਧੰਨਵਾਦ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਕਿ ਰਾਤ ਦਿਨ ਸਾਡਾ ਸਾਥ ਦੇ ਕੇ ਅੱਜ ਜੋ ਕਿ ਹੋਲੇ ਮਹੱਲੇ ਦੀਆਂ ਲੰਗਰਾਂ ਨੂੰ ਮਨਾਉਂਦੇ ਹੋਏ ਸਭ ਗੁਰਸਿੱਖ ਸੰਗਤਾਂ ਦਾ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਪੀੜ੍ਹੀ ਨੂੰ ਮੇਰਾ ਇਹੋ ਮੈਸੇਜ ਹੈ ਕਿ ਪ੍ਰਸ਼ਾਸਨ ਗਾੜੀ ਮੇਰਾ ਇਹੋ ਹੈ ਜੀ ਮੈਸੇਜ ਅਤੇ ਪੰਜਾਬ ਸਰਕਾਰ ਗਾੜੀ ਇਹੋ ਮੈਸੇਜ ਹੈ ਕਿ ਚੰਗੇ ਚੰਗੇ ਰਾਹਾਂ ਵਿੱਚ ਮੁੰਡਿਆਂ ਨੂੰ ਲਾਇਆ ਜਾਵੇ, ਜੋ ਕਿ ਅੱਜ ਕੱਲ੍ਹ ਨਸ਼ੇ ਦਾ ਰੁਝਾਨ ਆ, ਉਹਨੂੰ ਸਦਾ ਹੀ ਬੰਦ ਕੀਤਾ ਜਾਵੇ, ਤਾਂ ਜੋ ਕਿ ਸਾਡਾ ਆਉਣ ਵਾਲਾ ਪੰਜਾਬ ਨਵਾਂ ਤੇ ਖੁਸ਼ਹਾਲ ਬਣੇ। ਮੈਂ ਭਗਵੰਤ ਮਾਨ ਅੱਗੇ ਇਹੋ ਹੀ ਬੇਨਤੀ ਕਰਦਾ ਹਾਂ ਕਿ ਪੰਜਾਬ ਨੂੰ ਵੱਧ ਤੋਂ ਵੱਧ ਸੁਧਾਰਿਆ ਜਾਵੇ। ਜਿਹੜੇ ਵੀਰ ਨਸ਼ੇ ਵਿੱਚ ਲੱਗ ਚੁੱਕੇ ਹਨ, ਉਹ ਲੱਗ ਚੁੱਕੇ ਹਨ, ਸਾਨੂੰ ਪਤਾ ਕਿ ਉਹਨਾਂ ਠੀਕ ਨਹੀਂ ਹੋਣਾ, ਪਰ ਪੰਜਾਬ ਸਰਕਾਰ ਗਾੜੀ ਇਹੋ ਬੇਨਤੀ ਆ ਕਿ ਨਵੇਂ ਨੌਜਵਾਨ ਮੁੰਡਿਆਂ ਨੂੰ ਬਚਾਇਆ ਜਾ ਸਕੇ, ਤਾਂ ਕਿ ਉਹ ਵੀ ਧਰਮ ਦੇ ਰਾਹ ਵੱਲ ਚੱਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਹੇ ਸ਼ਾਹਨਸ਼ਾਹ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਮੈਂ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਮੱਸਿਆ ਸੇਵਾ ਸੁਸਾਇਟੀ, ਮਹੱਲਾ ਸ਼ੇਖੂਪੁਰਾ, ਜੰਡਿਆਲਾ ਗੁਰੂ, ਗੁਰਦੁਆਰਾ ਸੰਗਤਸਰ ਸਾਹਿਬ ਜੀ ਵੱਲੋਂ ਇਹ ਜੋ ਸੁਸਾਇਟੀ ਜੋ ਤਿਆਰ ਹੈ, ਆਪਣੇ ਕਾਰਜ ਕਰ ਰਹੀ ਹੈ, ਵਾਹਿਗੁਰੂ ਇਹਨਾਂ ਬੱਚਿਆਂ ਤੇ, ਇਹਨਾਂ ਵੀਰਾਂ ਤੇ ਵੀ ਚੜ੍ਹਦੀ ਕਲਾ ਰੱਖੇ, ਹਰ ਮੈਦਾਨੋਂ ਫਤਿਹ ਕਰੇ। ਔਰ ਮੇਰੀਆਂ ਮਾਈਆਂ, ਬੀਬੀਆਂ, ਭੈਣਾਂ, ਭਾਈ ਸਾਰੇ ਰਲ ਮਿਲ ਕੇ ਇੱਕ ਮੁੱਠ ਹੋ ਕੇ ਸਾਰੇ ਮਹੱਲੇ ਦੀ ਏਕਤਾ ਬਣਾ ਕੇ ਸਤਿਗੁਰੂ ਜੀ ਦੇ ਲੰਗਰਾਂ ਦੀ ਤਿਆਰੀ ਜੋ ਕਰਦੇ ਹਨ, ਔਰ ਮੈਂ ਇਹਨਾਂ ਦਾ ਬਹੁਤ ਰਿਣੀ ਹਾਂ। ਵਾਹਿਗੁਰੂ ਇਹਨਾਂ ਨੂੰ ਸਭ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰੇ। ਔਰ ਬੀਬੀਆਂ ਭੈਣਾਂ ਨੂੰ ਮੈਂ ਚਾਹੁੰਦਾ ਹਾਂ ਕਿ ਮੇਰੀਆਂ ਜੋ ਭੈਣਾਂ ਹਨ, ਉਹ ਆਪਣੇ ਬੱਚਿਆਂ ਨੂੰ ਸਿਰਾਂ ਦੇ ਉੱਤੇ ਜੂੜੇ ਰੱਖ ਕੇ ਉਹਨਾਂ ਨੂੰ ਨਾਟਕਾਂ ਦੀ ਮਤਲਬ ਨਾ ਵਿਖਾਉਂਦੇ ਹੋਏ ਛੋਟੇ ਸਾਹਿਬਜ਼ਾਦਿਆਂ ਦੀਆਂ ਸਾਖੀਆਂ, ਕੋਈ ਚੰਗੇ ਇਤਿਹਾਸ ਸੁਣਾਏ ਜਾਣ, ਤਾਂ ਕਿ ਆਪਣਾ ਆਉਣ ਵਾਲਾ ਸਮਾਂ ਜਿਹੜਾ ਵਾ ਉਹਨਾਂ ਦੇ ਕੰਨਾਂ ਵਿੱਚ, ਉਹਨਾਂ ਦੇ ਮਨਾਂ ਵਿੱਚ ਭਰ ਕੇ ਮਤਲਬ ਗੂੜ੍ਹ ਗੁਰੂ ਸਾਹਿਬ ਜੀ ਦੇ ਅਸੂਲਾਂ ਧਰਮਾਂ ਨੂੰ ਚੱਲਣ ਦੀ ਪ੍ਰੇਰਣਾ ਦੇਵੇ, ਤਾਂ ਹੀ ਬੱਚੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਖੁਸ਼ਹਾਲ ਹੋਣਗੇ ਔਰ ਆਪਣੀ ਪੀੜ੍ਹੀ ਜੋ ਅੱਗੇ ਵਧੇਗੀ। ਤੋ ਨਹੀਂ ਤੇ ਨਸ਼ਿਆਂ ਦੇ ਜੋ ਹੜ੍ਹ ਚੱਲ ਰਹੇ ਹਨ, ਉਹਨਾਂ ਵਿੱਚ ਕਈ ਨੌਜਵਾਨ ਪੀੜ੍ਹੀਆਂ ਦਫਨ ਹੋ ਚੁੱਕੀਆਂ ਹਨ। ਕਈਆਂ ਦੇ ਭਰਾ ਮਰੇ, ਕਈਆਂ ਦੇ ਪਤੀ ਮਰੇ, ਕਈਆਂ ਦਾ ਅੰਗ ਸਾਕ ਮਰੇ, ਬਹੁਤ ਦੁਨੀਆ ਉੱਜੜ ਚੁੱਕੀ ਹੈ ਔਰ ਗਾਂਹ ਵੀ ਇਹ ਉੱਜੜਨ ਦੇ ਸਬਿਆਨੇ ਬਣਦੇ ਹਨ। ਮੈਂ ਬੀਬੀਆਂ ਭੈਣਾਂ ਨੂੰ ਬੇਨਤੀ ਕਰਾਂ ਕਿ ਭੈਣ ਜੀ, ਹੱਥ ਜੋੜ ਕੇ ਬੇਨਤੀ ਜੇ ਮੱਸਿਆ ਸੇਵਾ ਸੁਸਾਇਟੀ ਵੀਰਾਂ ਵੱਲੋਂ, ਤਾਂ ਕਿ ਇਹਨਾਂ ਬੱਚਿਆਂ ਨੂੰ ਚੰਗੀ ਪ੍ਰੇਰਣਾ ਦੇ ਕੇ, ਕਿਉਂਕਿ ਹੁਣ ਤੋਂ ਨਿੱਕੇ ਹੁੰਦਿਆਂ ਇਹਨਾਂ ਦੇ ਸਿਰਾਂ ਤੇ ਜੂੜੇ ਕਰਾਂਗੇ, ਇਹਨਾਂ ਨੂੰ ਆਦਤ ਪਵੇਗੀ। ਜੇ ਵੱਡੇ ਹੋ ਕੇ ਕਹਾਂਗੇ ਜੂੜੇ ਕਰਨ, ਉਹ ਆਦਤ ਕੋਈ ਨਹੀਂ ਪੈਣੀ। ਤਾਂ ਕਿ ਛੋਟੇ ਹੁੰਦਿਆਂ ਜੇ ਬੂਟੇ ਨੂੰ ਲਾਇਆ ਜਾਵੇ, ਉਹਨੂੰ ਪਾਣੀ ਦਿੱਤਾ ਜਾਵੇ, ਤੇ ਉਹ ਫੇਰ ਹੀ ਬੂਟਾ ਵੱਡਾ ਹੁੰਦਾ ਹੈ, ਫੇਰ ਹੀ ਫਲ ਦਿੰਦਾ ਹੈ। ਜੇ ਆਪਾਂ ਹੁਣ ਤੋਂ ਇਹਨਾਂ ਬੱਚਿਆਂ ਨੂੰ ਨਾ ਸਮਝਿਆ, ਨਾ ਇਹਨਾਂ ਨੂੰ ਸਮਝਾਇਆ, ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹੋ ਹੀ ਤਾਪ ਸੰਤਾਪ ਹੰਢਾਉਣਾ ਪਵੇਗਾ। ਕੱਲਾ ਬੰਦਾ ਜਾਂ ਕੱਲਾ ਕੋਈ ਵੀ ਕੁਝ ਨਹੀਂ ਕਰ ਸਕਦਾ। ਇਹ ਸੰਗਤਾਂ ਦੀ ਤਾਕਤ ਹੀ ਸਾਨੂੰ ਇੱਥੋਂ ਤੱਕ ਪਹੁੰਚਾਉਂਦੀ ਹੈ। ਔਰ ਜੋ ਮਤਲਬ ਹੋਲੇ ਮਹੱਲੇ ਦਾ ਲੰਗਰ ਹੈ, ਘੱਟ ਤੋਂ ਘੱਟ ਜ਼ਿਆਦਾ ਨਹੀਂ ਤੇ 25-30 ਹਜ਼ਾਰ ਸੰਗਤ ਜਿਹੜੀ ਆ ਇੱਥੋਂ ਲੰਗਰ ਛਕਦੀ ਹੈ, ਜਿਨ੍ਹਾਂ ਦਾ ਵੇਰਵਾ ਇਹ ਜੇ ਕਿ ਸਵੇਰੇ 7 ਵਜੇ ਤੋਂ ਚਾਹ ਦਾ ਲੰਗਰ ਸ਼ੁਰੂ ਹੋ ਜਾਂਦਾ ਏ, ਜਿਹਦੇ ਵਿੱਚ ਮੱਠੀਆਂ ਜਾਂ ਕੋਈ ਤੁਹਾਡੇ ਸ਼ੱਕਰ ਪਾਰੇ ਹੁੰਦੇ ਆ ਜਾਂ ਫੁੱਲ ਵੜੀਆਂ ਹੁੰਦੀਆਂ ਨੇ ਜਾਂ ਬ੍ਰੈਡ ਹੁੰਦੇ ਨੇ, ਔਰ 11 ਵਜੇ ਤੱਕ ਇਹ ਲੰਗਰ ਚਾਹ ਦਾ ਚੱਲਦਾ ਹੈ ਔਰ 11 ਵਜੇ ਤੋਂ 2 ਘੰਟੇ ਦਾ ਸਟਾਪ ਲੈ ਕੇ ਦਰੀਆਂ ਨੂੰ ਝਾੜਿਆ ਜਾਂਦਾ ਹੈ। ਸੰਗਤਾਂ ਨੇ ਜਾਂ ਸੇਵਾਦਾਰਾਂ ਨੇ ਕੁਝ ਛਕਣਾ ਹੈ, ਉਹ ਵੀ ਛਕ ਕੇ ਫਿਰ 1 ਵਜੇ ਦਾ ਲੰਗਰ ਜੋ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਜੀ ਦੀ, ਫਿਰ ਲੰਗਰ 1 ਵਜੇ ਤੋਂ ਲੈ ਕੇ ਫਿਰ 4:30 ਜਾਂ 5 ਵਜੇ ਤੱਕ ਪੂਰਾ ਫੁੱਲ ਲੰਗਰ ਚੱਲਦਾ ਹੈ, ਜਿਹਦੇ ਵਿੱਚ ਫਿਰ 2 ਘੰਟੇ ਜਾਂ ਘੰਟੇ ਖੰਡ ਦੀ ਸਮਾਪਤੀ ਪਾ ਕੇ 7 ਵਜੇ ਫਿਰ ਲੰਗਰ ਸ਼ਾਮ ਨੂੰ ਸ਼ੁਰੂ ਹੋ ਕੇ ਫਿਰ ਰਾਤ 12 ਤੋਂ ਤਾਂ ਹੀ ਲੈ ਕੇ ਚੱਲੋਗੇ 12:30 ਜਾਂ 1:30 ਤੱਕ ਦੇ ਕਿਤੇ ਜਾਂਦਾ ਹੀ। ਇਹ ਕਰਕੇ ਸੰਗਤਾਂ ਦਾ ਪ੍ਰਵਾਹ ਚੱਲ ਰਿਹਾ ਹੈ। ਇਸ ਕਰਕੇ ਬੇਨਤੀ ਹੈ ਕਿ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਸਾਡੀ ਹੱਥ ਜੋੜ ਕੇ, ਜੇ ਕੋਈ ਵੀ ਮੱਸਿਆ ਸੇਵਾ ਸੁਸਾਇਟੀ ਦੇ ਨਾਂ ਤੇ ਕੋਈ ਹੋਰ ਉਗਰਾਹੀ ਕਰੇ ਤੇ ਉਹ ਸੰਗਤ ਸਰ ਗੁਰਦੁਆਰਾ ਸਾਹਿਬ ਵੱਲੋਂ ਮਨਾਹੀ ਹੈ, ਤਾਂ ਕਿ ਹੋਰ ਬੜੇ ਲੁਟੇਰਾ ਗਰੁੱਪ ਜੋ ਹੈ ਮੱਸਿਆ ਸੇਵਾ ਸੁਸਾਇਟੀ ਦਾ ਨਾਂ ਲੈ ਕੇ, ਜੀਟੀ ਰੋਡ ਦਾ ਨਾਂ ਲੈ ਕੇ ਲੰਗਰ ਜੋ ਪੱਕਾ ਗੁਰਦੁਆਰਾ ਸਾਹਿਬ ਜੀ ਦਾ ਲੰਗਰ ਹੈ, ਉਹ ਅਲਾਈਵ ਗਾਰਡਨ ਦੇ ਨਾਲ, ਬਾਬਾ ਹੰਦਾਰ ਗੇਟ ਦੇ ਨਾਲ ਇਸੇ ਹੀ ਜਗ੍ਹਾ ਤੇ ਪੱਕਾ ਲਗਾਇਆ ਜਾਂਦਾ ਹੈ, ਨਾ ਕੋਈ ਇੱਧਰ ਉੱਧਰ ਲਗਾਇਆ ਜਾਂਦਾ ਹੈ। ਇਹ ਲੰਗਰ 10ਵਾਂ ਲੰਗਰ ਹੈ ਜੀ। ਇਹ ਸਾਧ ਸੰਗਤ ਜੀ ਦੀ ਅਪਾਰ ਬਖਸ਼ਿਸ਼ ਸਦਕਾ ਹੀ ਹੈ ਔਰ ਮਨਾਹੀ ਹੈ ਗੁਰਦੁਆਰਾ ਸਾਹਿਬ ਸੰਗਤ ਜੀ, ਸੰਗਤ ਸਾਹਿਬ ਜੀ ਵੱਲੋਂ ਕਿ ਕੋਈ ਵੀ ਲੁਟੇਰਾ ਗਰੁੱਪ ਨੂੰ ਕਿਸੇ ਕਿਸਮ ਦੀ ਉਗਰਾਹੀ ਨਾ ਦਿੱਤੀ ਜਾਵੇ। ਜੇ ਸਾਡੇ ਵੀਰ ਮੱਸਿਆ ਸੇਵਾ ਸੁਸਾਇਟੀ ਆਪਣੀ ਕੋਈ ਰਸੀਦ, ਕੋਈ ਚਿੱਟ ਦੇਣ ਤੇ ਉਹ ਉਗਰਾਹੀ ਦੇਣੀ ਆ, ਨਹੀਂ ਤੇ ਉਗਰਾਹੀ ਬੰਦ ਹੈ, ਕਿਉਂਕਿ ਲੁਟੇਰਾ ਗਰੁੱਪ ਬਹੁਤ ਫਿਰਦੇ ਨੇ, ਉਹਨਾਂ ਦਾ ਬਚਾਅ ਕੀਤਾ ਜਾਵੇ। ਸੋ ਬੇਨਤੀ ਪ੍ਰਵਾਨ ਕਰਨੀ।
ਸੋ ਨਿਹਾਲ।
ਉਹ ਖੰਡ ਮਿੱਠਾ ਗੁੜ ਲਾਚੀ ਕੱਪੜ ਛਾਣ ਗਿਆ ਦੋ ਵਾਰ, ਬਾਗੀ ਨੁਕਤਾ ਜੋ ਬੱਜੇ ਸਰ ਮਲੇਸ਼ਾਂ ਦੇ ਮਾਰ। ਆ ਗਿਆ ਇਬਲੀਸਾਂ ਕੋਲਾ, ਮੈਂ ਕੰਧ ਨਾ ਛੱਡੇ ਕੋਲਾ। ਉਹ ਲਾਡੂ ਨੂੰ ਚੱਲ ਲੰਡਾ ਫੜ ਕੇ, ਕੰਧ ਦਾ ਜਿਹੜੇ ਦਿਨ ਕੱਟਣੇ ਅੰਦਰ ਵੜ ਕੇ, ਉਹ ਲੰਡੀ ਪੁੱਜੀ ਭੱਜੇ, ਭੱਜ ਭੱਜ ਕੰਧਾਂ ਵਿੱਚ ਵੱਜੇ, ਭੱਜਦੇ ਕੀ ਕਰ ਬੁਲਾਵੇ, ਕਲਗੀਧਰ ਦੇ ਮਨ ਨੂੰ ਭਾਵੇ।
ਚਲੋ ਜੀ।